ਰਾਜਾ ਨਨਹੇੜੀਆ ਔਰ ਸਾਡੇ ਬਸਪਾ ਦੇ ਆਗੂ ਮਿਸ਼ਨਰੀ ਸਾਥੀ ਜਗਦੇਵ ਸਿੰਘ ਜੀ, ਜਿਨ੍ਹਾਂ ਨੇ ਬੜਾ ਉਪਰਾਲਾ ਕੀਤਾ, ਪੂਰਾ ਪਰਿਵਾਰ ਹੀ ਕਾਫੀ ਸਮੇਂ ਤੋਂ ਲੱਗਾ ਹੋਇਆ, ਔਰ ਸਾਡੇ ਮਿਸ਼ਨਰੀ ਸਿੰਗਰ ਔਰ ਸਾਡੇ ਬਾਈ ਜੀ ਨਰਿੰਦਰ ਬੜਵਾਲੀ ਜੀ, ਅਹ ਹਾਂਜੀ, ਬਹੁਜਨ ਸਮਾਜ ਪਾਰਟੀ ਤੋਂ। ਮੈਂ ਸਾਰੇ ਹੀ ਮੇਰੇ ਲਈ ਸਾਰੇ ਸਤਿਕਾਰਯੋਗ ਆ। ਇੱਕ ਵਾਰ ਫੇਰ ਬਾਬਾ ਸਾਹਿਬ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਕਿਸੇ ਸ਼ਾਇਰ ਨੇ ਬੜਾ ਖੂਬਸੂਰਤ
ਪੁੱਠੀ ਟੰਗ ਰੱਖਾਂਗੇ, ਉਹਦੇ ਵਾਂਗੂ ਵੈਰੀ ਪੁੱਠੀ ਟੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਭੀਮ ਰਾਓ ਨੂੰ ਜੇ ਅਸੀਂ ਅੰਗ ਸੰਗ ਰੱਖਾਂਗੇ, ਹੋ ਜੰਗ ਜਿੱਤਾਂਗੇ। ਬਾਬਾ ਸਾਹਿਬ ਨੂੰ ਜੇ ਅਸੀਂ ਅੰਗ ਸੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ। ਲੈਸ ਵਿਦਿਆ ਨਾ ਏਕੇ ਨਾ ਸੰਘਰਸ਼ਾਂ ਨਾ ਹੋਈਏ, ਪੈਰੀ ਖੜੀਏ ਜ਼ਮੀਨੇ ਪੱਕੇ ਅੰਬਰਾਂ ਨੂੰ ਛੋਈਏ। ਲੈਸ ਵਿਦਿਆ ਨਾ ਏਕੇ ਨਾ ਸੰਘਰਸ਼ਾਂ ਨਾ ਹੋਈਏ, ਪੈਰੀ ਖੜੀਏ ਜ਼ਮੀਨੇ ਪੱਕੇ ਅੰਬਰਾਂ ਨੂੰ ਛੋਈਏ। ਭੀਮ ਰਾਓ ਨੂੰ ਜੇ ਅਸੀਂ ਅੰਗ ਸੰਗ ਰੱਖਾਂਗੇ, ਹੋ ਜੰਗ ਜਿੱਤਾਂਗੇ ਜ਼ਰੂਰ।
ਨਾ ਕੋਈ ਹੋਇਆ ਏ ਬਾਬਾ ਸਾਹਿਬ ਜਿਹਾ ਹੋਰ, ਨਾ ਕੋਈ ਹੋਣਾ ਏ ਭੀਮ ਜਿਹਾ ਕੋਈ ਹੋਰ, ਨਾ ਕੋਈ ਹੋਇਆ ਏ ਬਾਬਾ ਸਾਹਿਬ ਜਿਹਾ। ਗਿਣਮਿਣ ਗਿਣਮਿਣ ਪੈਂਦੀ ਏ ਕਣੀਆਂ, ਗਿਣਮਿਣ ਗਿਣਮਿਣ ਪੈਂਦੀ ਏ ਕਣੀਆਂ, ਬਾਕੀ ਬੋਲਣ ਮੋਰ। ਨਾ ਕੋਈ ਹੋਇਆ ਏ, ਨਾ ਕੋਈ ਹੋਣਾ ਏ, ਨਾ ਕੋਈ ਹੋਇਆ ਏ ਬਾਬਾ ਸਾਹਿਬ ਜਿਹਾ। ਆਵਾਜ਼ ਬੋਲਦੇ ਵੀਰੇ। ਗਿਣਮਿਣ ਗਿਣਮਿਣ
ਰਹਿੰਦੇ ਦੂਰ ਹੀ ਕੋਰਟ ਕਚਹਿਰੀਆਂ ਤੋਂ ਸਾਡਾ ਕੋਈ ਵਕੀਲ ਨਾ ਜੱਜ ਹੁੰਦਾ। ਰਹਿੰਦੇ ਦੂਰ ਹੀ ਕੋਰਟ ਕਚਹਿਰੀਆਂ ਤੋਂ ਸਾਡਾ ਕੋਈ ਵਕੀਲ ਨਾ ਜੱਜ ਹੁੰਦਾ। ਲੱਗੇ ਹੁੰਦੇ ਜ਼ਬਾਨ ਤੇ ਲੱਖ ਤਾਲੇ, ਏਦਾਂ ਨਹੀਂ ਸਟੇਜਾਂ ਤੇ ਗੱਜ ਹੁੰਦਾ। ਦਿੰਦਾ ਮੱਤ ਨਾ ਕੋਈ ਨਿਮਾਣਿਆਂ ਨੂੰ, ਨਾ ਹੀ ਜ਼ਿੰਦਗੀ ਜੀਣ ਦਾ ਚੱਜ ਹੁੰਦਾ। ਇਹਨਾਂ ਪੱਗਾਂ ਦੁਪੱਟਿਆਂ ਚੁੰਨੀਆਂ ਦੀ ਥਾਂ ਸਾਡੇ ਸਿਰਾਂ ਤੇ ਟੋਕਰੀ ਛੱਜ ਹੁੰਦਾ। ਹੁੰਦਾ ਜ਼ਿਕਰ ਨਾ ਕਿਸੇ ਤਾਰੀਖ ਅੰਦਰ ਸਾਡਾ ਸੱਖਣਾ ਜਿਹਾ ਇਤਿਹਾਸ ਹੁੰਦਾ। ਸਾਡਾ ਨਾਮ ਨਿਸ਼ਾਨ ਨਾ ਕਿਤੇ ਹੁੰਦਾ, ਜਿਹਨਾਂ ਜੱਗ ਤੇ ਗੁਰੂ ਰਵਿਦਾਸ ਹੁੰਦਾ, ਜਿਹਨਾਂ ਜੱਗ ਤੇ ਬਾਬਾ ਸਾਹਿਬ ਹੁੰਦੇ, ਜਿਹਨਾਂ ਜੱਗ ਤੇ ਬਾਬਾ ਸਾਹਿਬ ਹੁੰਦੇ। ਜੱਜ ਸਿਰ ਤੇ ਭੈਣੋ ਚੁੰਨੀਆਂ।
ਦੱਸੋ ਕਿਹੜਾ ਸ਼ਹਿਰ ਜਿੱਥੇ ਹੋਵੇ ਨਾ ਕੋਈ ਗਮ,
ਮੈਨੂੰ ਦੱਸੋ ਕਿਹੜਾ ਸ਼ਹਿਰ ਜਿੱਥੇ ਹੋਵੇ ਨਾ ਕੋਈ ਗਮ?
ਜੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ, ਜੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ, ਜੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ।
ਮੈਨੂੰ ਦੱਸੋ ਕਿਹੜਾ ਸ਼ਹਿਰ ਜਿੱਥੇ ਹੋਵੇ ਨਾ ਕੋਈ ਗਮ?
ਜੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ, ਜੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ, ਜੀ ਗੁਰੂ ਰਵਿਦਾਸ ਜੀ ਦਾ ਬੇਗਮਪੁਰਾ।
ਅੱਜ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਸਾਹਿਬ ਜੀ ਦਾ ਇੱਕ ਸੌ ਚੌਂਤੀਵਾਂ ਜਨਮ ਦਿਹਾੜਾ ਬਾਬਾ ਸਾਹਿਬ doctor Ambedkar welfare society Kurali Ambedkar Nagar ਵਿਖੇ ਮਨਾਇਆ ਗਿਆ ਔਰ ਅੱਜ ਇਸ ਮੌਕੇ ਤੇ ਬਹੁਜਨ ਸਮਾਜ ਪਾਰਟੀ ਦੇ ਬਾਨੀ, ਦਲਿਤਾਂ ਦੇ ਮਸੀਹਾ ਮਾਨਯਵਰ ਸਾਹਿਬ ਕਾਂਸ਼ੀ ਰਾਮ ਸਾਹਿਬ ਦੇ ਭੈਣ ਬੀਬੀ ਕੁਲਵੰਤ ਕੌਰ ਜੀ ਸੋਲਖੀਆਂ ਜਿਹੜੇ ਮੁੱਖ ਮਹਿਮਾਨ ਤੌਰ ਤੇ ਸ਼ਾਮਲ ਹੋਏ। ਔਰ ਇਸ ਸੁਸਾਇਟੀ ਦਾ ਬੜਾ ਹਰ ਸਾਲ ਬਾਬਾ ਸਾਹਿਬ ਅੰਬੇਡਕਰ ਸਾਹਿਬ ਜੀ ਦਾ ਜਨਮ ਦਿਹਾੜਾ ਮਨਾਉਂਦੇ ਆ। ਮੈਂ ਫਿਰ ਆਪਣੇ ਵੱਲੋਂ ਔਰ ਬਹੁਜਨ ਸਮਾਜ ਪਾਰਟੀ ਪੰਜਾਬ ਵੱਲੋਂ ਸਾਰੀਆਂ ਵਿਸ਼ਵ ਦੀਆਂ ਸੰਗਤਾਂ ਨੂੰ, ਇਸ ਨਗਰ ਦੇ ਸੰਗਤੀਆਂ ਸੰਗਤਾਂ ਨੂੰ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈ, ਮੁਬਾਰਕਬਾਦ। ਔਰ ਮੈਂ ਅਪੀਲ ਕਰਨੀ ਚਾਹਾਂਗਾ, ਜੋ ਉਹਨਾਂ ਦਾ ਸੁਨੇਹਾ ਹੈ, ਜੋ ਉਹਨਾਂ ਦਾ ਸੰਦੇਸ਼ ਹੈ ਕਿ ਇਸ ਦੇਸ਼ ਦੇ ਹੁਕਮਰਾਨ ਬਣਨਾ ਹੈ ਔਰ ਇਸ ਦੇਸ਼ ਦੇ ਹੁਕਮਰਾਨ ਬਣਨ ਦੇ ਲਈ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਜੀਵਨ ਨੂੰ, ਉਹਨਾਂ ਦੇ ਅੰਦੋਲਨ ਨੂੰ, ਸੰਘਰਸ਼ ਨੂੰ ਪੜ੍ਹ ਕੇ ਜੋ ਮਾਨਯਵਰ ਸਾਹਿਬ ਕਾਂਸ਼ੀ ਰਾਮ ਸਾਹਿਬ ਨੇ ਇਸ ਦੇਸ਼ ਦੇ ਅੰਦਰ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੂੰ ਦੁਬਾਰੇ ਜਿਹੜਾ ਜਿਉਂਦਾ ਕਰਿਆ ਔਰ ਜਿੱਥੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਦਾ ਦੂਸਰਾ ਨਾਮ ਕਾਂਸ਼ੀ ਰਾਮ ਸਾਹਿਬ ਦਾ ਖਿਤਾਬ ਮਿਲਿਆ, ਉਹਦਾ ਕਾਰਨ ਹੈ ਕਿ ਉੱਨੀ ਸੌ ਨੱਬੇ ਦੇ ਦਹਾਕੇ ਤੋਂ ਪਹਿਲਾਂ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੂੰ ਤਾਂ ਨਾਂ ਨਹੀਂ ਸੀ ਲੈਣਾ ਚਾਹੁੰਦੇ ਔਰ ਇੱਥੋਂ ਤੱਕ ਪਾਰਲੀਮੈਂਟ ਦੇ ਅੰਦਰ ਉਹਨਾਂ ਦੀ ਫੋਟੋ ਨਹੀਂ ਸੀ ਲੱਗੀ, ਲੇਕਿਨ ਮਾਨਯਵਰ ਸਾਹਿਬ ਕਾਂਸ਼ੀ ਰਾਮ ਸਾਹਿਬ ਨੇ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਅੰਦੋਲਨ ਨੂੰ ਬੜਾ ਤੇਜ਼ ਕਰਕੇ, ਲੋਕਾਂ ਨੂੰ ਤਿਆਰ ਕਰਕੇ ਔਰ ਉਹਨਾਂ ਪਾਰਟੀਆਂ ਦੀ, ਉਹਨਾਂ ਹੁ- ਹੁਕਮਰਾਨਾਂ ਦੀ ਮਜਬੂਰੀ ਬਣ ਗਈ, ਉਹਨਾਂ ਨੂੰ ਪਾਰਲੀਮੈਂਟ ਅੰਦਰ ਫੋਟੋ ਵੀ ਲਾਉਣੀ ਪਈ। ਔਰ ਉੱਨੀ ਸੌ ਨੱਬੇ ਦੇ ਅੰਦਰ ਬਾਬਾ ਸਾਹਿਬ ਅੰਬੇਡਕਰ ਸਾਹਿਬ ਨੂੰ ਮਾਨਯਵਰ ਸਾਹਿਬ ਕਾਂਸ਼ੀ ਰਾਮ ਦੇ ਯਤਨਾਂ ਦੇ ਅਨੁਸਾਰ ਉਹਨਾਂ ਨੂੰ ਭਾਰਤ ਰਤਨ ਦਾ ਖਿਤਾਬ ਮਿਲਿਆ ਔਰ ਇਹ ਵੱਡੀ ਗੱਲ, ਅਸੀਂ ਚਾਹਾਂਗੇ ਕਿ ਉਹਨਾਂ ਨੂੰ ਵਿਸ਼ਵ ਰਤਨ ਦਾ ਖਿਤਾਬ ਮਿਲਣਾ ਚਾਹੀਦਾ। ਉਹਨਾਂ ਨੇ ਪੂਰੇ ਦੇਸ਼ ਤੇ ਪੂਰੀ ਦੁਨੀਆ ਦੇ ਲਈ ਉਹਨਾਂ ਨੇ ਕੰਮ ਕੀਤੇ।
ਰਾਜਾ ਜੀ, ਜਿਹੜੇ ਅੱਜ ਪੰਜਾਬ ਦਾ ਮਾਹੌਲ ਹੈ, ਕੁਝ ਵਿਦੇਸ਼ 'ਚ ਬੈਠੇ ਲੋਕਾਂ ਵੱਲੋਂ ਡਾਕਟਰ ਭੀਮ ਰਾਓ ਅੰਬੇਡਕਰ ਦੇ ਬੁੱਤਾਂ ਨੂੰ ਕਾਲਖ ਮਲਣ ਜਾਂ ਤੋੜਨ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ, ਕੀ ਸੁਨੇਹਾ ਦੇਣਾ ਚਾਹੋਗੇ ਖਾਸ ਕਰ ਬਹੁਜਨ ਸਮਾਜ ਪਾਰਟੀ ਦੇ ਹੁਕਮਰਾਨ ਆਪਣੇ ਨੁਮਾਇੰਦਿਆਂ ਵੱਲੋਂ?
ਇਹ ਜੋ ਪੰਨੂ ਬੈਠਾ ਅਮਰੀਕਾ ਦੇ ਅੰਦਰ, ਉਹਦੀ ਕੋਈ ਤਾਕਤ ਨਹੀਂ ਹੈ। ਇਸ ਜਿਹੜੀਆਂ ਮਨੋਵਾਦੀ ਸਰਕਾਰਾਂ ਦੀਆਂ ਏਜੰਸੀਆਂ ਇਹ ਦਲਿਤ ਔਰ ਜਿਹੜੇ ਸਿੱਖ ਭਰਾ ਹੈ ਉਹਨਾਂ ਨੂੰ ਲੜਾਉਣਾ ਚਾਹੁੰਦੇ ਔਰ ਇੱਕ ਬੁੱਤ ਤੋੜ ਦੇਣਾ ਔਰ ਲੋਕਾਂ 'ਚ ਇਹ ਇੱਕ ਅਫਵਾਹ ਫੈਲਾ ਦੇਣੀ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਸਾਹਿਬ ਦਾ ਬੁੱਤ ਤੋੜਿਆ। ਔਰ ਮੈਂ ਕਹਿਣਾ ਚਾਹਾਂਗਾ, ਬੁੱਤ ਤੋੜਨ ਨਾਲ ਕੋਈ ਗੱਲ ਨਹੀਂ ਬਣਨੀ। ਜੋ ਬਾਬਾ ਸਾਹਿਬ ਅੰਬੇਡਕਰ ਸਾਹਿਬ ਦਾ ਜਿਹੜਾ ਮਿਸ਼ਨ ਮਾਨਯਵਰ ਸਾਹਿਬ ਕਾਂਸ਼ੀ ਰਾਮ ਸਾਹਿਬ ਨੇ ਸ਼ੁਰੂ ਕਰਿਆ, ਇਹ ਮੰਜ਼ਿਲੇ ਮਕਸੂਦ ਤੱਕ ਪਹੁੰਚੇਗਾ। ਔਰ ਜੇ ਪੰਨੂ ਨੂੰ ਇੰਨੇ ਹੀ ਕੁਝ ਉਹਨੂੰ ਹੈਗੇ ਕਿ ਅਸੀਂ ਬਾਬਾ ਸਾਹਿਬ ਅੰਬੇਡਕਰ ਸਾਹਿਬ ਦਾ ਬੁੱਤ ਤੋੜਨਾ, ਉਹਨਾਂ ਨੂੰ ਚੈਲੰਜ ਵੀ ਕਰਿਆ। ਸਾਡੇ ਪੰਜਾਬ ਦੇ ਪ੍ਰਧਾਨ ਡਾਕਟਰ ਅਵਤਾਰ ਸਿੰਘ ਕਰੀਮਪੁਰੀ ਸਾਹਿਬ ਨੇ ਵੀ ਕਿਹਾ ਕਿ ਸਾਨੂੰ ਸੋਚਣਾ ਪਏਗਾ ਕਿ ਅੱਜ ਬਾਬਾ ਸਾਹਿਬ ਅੰਬੇਡਕਰ ਸਾਹਿਬ ਦੇ ਬੁੱਤ ਕਿਉਂ ਤੋੜੇ ਜਾ ਰਹੇ, ਉਹਨੂੰ ਇੱਕ ਤਕਲੀਫ ਕਿਆ ਹੈ। ਸਮੁੱਚੇ ਸਮਾਜ ਨੂੰ ਇਹ ਅਪੀਲ ਕਰਨੀ ਚਾਹਾਂਗਾ ਕਿ ਅਗਰ ਤੁਸੀਂ ਆਪਣੇ ਹੱਕ ਹਕੂਕਾਂ ਦਾ ਜਿਹੜਾ ਆਨੰਦ ਲੈਣਾ ਚਾਹੁੰਦੇ ਹੋ, ਅਗਰ ਤੁਸੀਂ ਆਜ਼ਾਦੀ ਵਾਲਾ ਸਵੈਮਾਨ ਦੀ ਜ਼ਿੰਦਗੀ ਜਿਊਣਾ ਚਾਹੁੰਦੇ ਆ, ਤਾਂ ਫਿਰ ਤੁਹਾਨੂੰ ਬਹੁਜਨ ਸਮਾਜ ਪਾਰਟੀ ਨਾਲ ਜੁੜਨਾ ਚਾਹੀਦਾ ਔਰ ਮਾਨਯਵਰ ਸਾਹਿਬ ਕਾਂਸ਼ੀ ਰਾਮ ਸਾਹਿਬ ਦੀ ਜੋ ਬਣਾਈ ਹੋਈ ਪਾਰਟੀ ਹੈ, ਇਹਨੂੰ ਕਾਮਯਾਬ ਕਰਨਾ ਚਾਹੀਦਾ ਔਰ ਭੈਣ ਕੁਮਾਰੀ ਮਾਇਆਵਤੀ ਜੀ ਦੇ ਦਿੱਲੀ ਦੇ ਅੰਦਰ ਸੈਂਟਰ ਦੇ ਹੱਥ ਮਜ਼ਬੂਤ ਕਰਨੇ ਚਾਹੀਦੇ ਆ ਔਰ ਤਦੇ ਤੁਹਾਨੂੰ ਕੋਈ ਸਵੈਮਾਨ ਦੀ ਜ਼ਿੰਦਗੀ ਦਾ ਜਿਉਣ ਦਾ ਹੱਲ ਮਿਲ ਸਕਦਾ। ਅੱਜ ਪੰਜਾਬ ਦੇ ਅੰਦਰ ਵੀ ਕੋਈ ਸਰਕਾਰ ਨਾਂ ਦੀ ਚੀਜ਼ ਨਹੀਂ। ਤੁਸੀਂ ਯੂਪੀ ਦੀਆਂ ਸੋਸ਼ਲ ਮੀਡੀਆ ਤੇ ਰਾਜਸਥਾਨ ਦੀਆਂ ਘਟਨਾ ਪੜ੍ਹ ਰਹੇ, ਕਿਸੇ ਨੂੰ ਘੋੜੀ ਤੇ ਨਹੀਂ ਚੜ੍ਹਨ ਦਿੱਤਾ ਜਾ ਰਿਹਾ, ਕਿਸੇ ਨੂੰ ਮੰਦਰ ਨਹੀਂ ਵੜਨ ਦਿੱਤਾ ਜਾ ਰਿਹਾ। ਅੱਜ ਵੀ ਜਿਹੜੀ ਜਾਤੀ ਉਸੇ ਤਰ੍ਹਾਂ ਖੜੀ ਹੈ, ਭਾਵੇਂ ਗੁਰੂ ਸਾਹਿਬਾਨਾਂ ਨੇ ਜਾਤ ਪਾਤ ਨੂੰ ਖਤਮ ਕਰਨ ਦੇ ਲਈ ਵੱਡਾ ਯਤਨ, ਵੱਡਾ ਉਪਰਾਲਾ ਕਰਿਆ, ਪਰ ਅੱਜ ਵੀ ਮੈਂ ਚਾਹਾਂਗਾ ਜਾਤ ਪਾਤ ਉਸੇ ਤਰ੍ਹਾਂ ਖੜੀ।
ਜਨਮ ਦਿਨ ਦੇ ਮੌਕੇ ਤੇ ਇਕੱਤਰ ਹੋਈਆਂ ਸਾਰੀਆਂ ਸਮੂਹ ਸੰਗਤਾਂ, ਬਾਹਰੋਂ ਦੂਰੋਂ ਆਏ ਸਾਰੇ ਬਹੁਜਨ ਸਮਾਜ ਪਾਰਟੀ ਦੇ ਲੀਡਰ ਸਾਹਿਬਾਨ, ਸਾਰੀਆਂ ਸੰਗਤਾਂ ਨੂੰ ਅੱਜ ਦੇ ਇਸ ਮੌਕੇ ਤੇ ਬਹੁਤ ਬਹੁਤ ਮੁਬਾਰਕ, ਲੱਖ ਲੱਖ ਵਧਾਈਆਂ ਹੋਣ। ਸਤਿਕਾਰਯੋਗ ਸਾਥੀਓ, ਅੱਜ ਆਪਾਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਦਾ ਜਨਮ ਦਿਨ ਮਨਾਉਣ ਲਈ ਇਕੱਤਰ ਹੋਏ ਹਾਂ। ਜਦੋਂ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਚੌਦਾਂ ਅਪ੍ਰੈਲ ਅਠਾਰਾਂ ਸੌ ਇਕਾਨਵੇਂ ਨੂੰ ਮਹਾਰਾਸ਼ਟਰ ਦੇ ਮਹੂ ਪਿੰਡ 'ਚ ਪੈਦਾ ਹੋਏ। ਉਹਨਾਂ ਦੇ ਪਿਤਾ ਜੀ ਸੂਬੇਦਾਰ ਰਾਮ ਜੀ ਔਰ ਮਾਤਾ ਭੀਮਾ ਬਾਈ ਦੀ ਕੁੱਖੋਂ ਜਨਮ ਲੈ ਕੇ ਉਹਨਾਂ ਨੇ ਸਾਡੇ ਸਾਡੇ ਸਮਾਜ ਲਈ ਇੱਕ ਚਮਤਕਾਰ ਕੀਤਾ।
ਬਾਬਾ ਸਾਹਿਬ ਡਾਕਟਰ ਭੀਮ ਰਾਓ ਜਦੋਂ ਪੰਜ ਚਾਰ ਸਾਲ ਦੇ ਕਲਾਸ ਵਿੱਚ ਆਏ ਤਾਂ ਉਹਨਾਂ ਦੇ ਪਿਤਾ ਜੀ ਨੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਨੂੰ ਸਕੂਲ 'ਚ ਪੜ੍ਹਨੇ ਪਾਇਆ। ਪੜ੍ਹਨ ਲਈ ਦਾਖਲਾ ਲੈਣ ਲਈ ਗਏ ਤਾਂ ਉਹਨਾਂ ਨੇ ਸਕੂਲ ਦੇ ਟੀਚਰਾਂ ਨੇ ਉਹਨਾਂ ਨੂੰ ਦਾਖਲਾ ਲੈਣ ਤੋਂ ਜਵਾਬ ਦੇ ਦਿੱਤਾ ਕਿ ਸ਼ੂਦਰ ਸਮਾਜ 'ਚ ਪੈਦਾ ਹੋਇਆ, ਇਹਨਾਂ ਨੂੰ ਦਾਖਲਾ ਨਹੀਂ ਮਿਲ ਸਕਦਾ, ਇਹਨੂੰ ਪੜ੍ਹਨ ਦਾ ਕੋਈ ਅਧਿਕਾਰ ਨਹੀਂ।
ਸ਼੍ਰੀ ਰਾਮ ਜੀ ਦੇ ਆਪਣੇ ਮਾਤਾ ਜੀ ਆਏ ਵੇ, ਉਹਨਾਂ ਦੇ ਸਿਸਟਰ ਸਾਹਿਬ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਜੀ। ਜੈ ਭੀਮ, ਜੈ ਭਾਰਤ। ਔਰ ਸਾਰੇ ਹੀ ਜਿੰਨੇ ਮੇਰੇ ਵਾਰਡ ਦੇ ਸਾਥੀ ਬੈਠੇ, ਸਭ ਦਾ ਹੀ ਸਤਿਕਾਰਯੋਗ ਸ਼ਖਸੀਅਤ ਦਾ, ਸਭ ਦਾ ਮੈਂ ਬਹੁਤ ਦਿਲੋਂ ਧੰਨਵਾਦ ਕਰਦਾ ਏ। ਔਰ ਜੇ ਮੈਂ ਅੱਜ ਬੋਲ ਰਿਹਾ ਹੈ ਤਾਂ ਸ਼ਾਇਦ ਬਾਬਾ ਸਾਹਿਬ ਦੀ ਕਿਰਪਾ ਦੇ ਨਾਲ, ਉਹਨਾਂ ਦੇ ਆਸ਼ੀਰਵਾਦ ਦੇ ਨਾਲ ਤੁਹਾਡੇ ਅੱਗੇ ਉਹਨਾਂ ਦੇ ਜੋ ਸੰਵਿਧਾਨ ਬਣਾਇਆ ਹੋਇਆ ਏ, ਉਹਨਾਂ ਦੀ ਕਿਰਪਾ ਦੇ ਨਾਲ ਮੈਂ ਐਮ ਸੀ ਬਣਿਆ ਏ, ਤਾਂ ਅੱਜ ਤੁਹਾਡੇ ਸਮਾਜ ਦੇ ਅੱਗੇ ਤੁਹਾਡੇ ਵਿੱਚੋਂ ਨਿਕਲ ਕੇ ਤੁਹਾਡਾ ਸਾਰਿਆਂ ਦਾ ਆਸ਼ੀਰਵਾਦ ਪ੍ਰਾਪਤ ਕਰ ਰਿਹਾ ਏ। ਜੈ ਭੀਮ, ਜੈ ਭਾਰਤ, ਧੰਨਵਾਦ ਜੀ।